ਮਤਲਬ
ਸ਼ਰਤ ਤਾਂ ਤੂੰ ਹਾਰ ਗਿਆ।
ਹੈਂ?
ਸ਼ਰਤ ਤਾਂ ਹਾਰ ਗਿਆ ਤੂੰ।
ਕਾਹਦਾ? ਆ ਦੱਸ, ਪੇਪਰ ਆ, ਪੇਪਰ ਨੂੰ ਆਪਾਂ ਇਹ ਦੂਏ ਲੋਟ ਨਹੀਂ ਹੈਗਾ।
ਚੱਲ ਚੱਪਲ ਪੁੱਠੀ ਕਰਕੇ ਮਾਰ।
ਗੱਲ ਸੁਣ, ਰੱਬ ਤਾਂ ਮੇਰਾ ਹੈ। ਹਲੋ, ਗੱਲ ਸੁਣ, ਛੇਤੀ ਉਤਾਰ ਲਾ, ਦੁੱਧ ਚੋ ਕੇ ਜਾਣਾ ਮੋਟਰ ਪਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੀ ਇੱਕ ਨਵੀਂ ਹੋਰ ਵੀਡੀਓ ਦੇ ਵਿੱਚ। ਲਓ ਵੀ ਮਿੱਤਰੋ, ਪਿਛਲੀ ਵੀਡੀਓ 'ਚ ਦੇਖਿਆ ਤੁਸੀਂ ਛੋਟੂ ਨਾਲ ਸ਼ਰਤ ਲੱਗੀ ਸੀ, ਪਰ ਛੋਟੂ ਸ਼ਰਤ ਹਾਰ ਗਿਆ, ਖਾਲ ਇਹਦੇ ਦੋਨੇ ਰਹਿ ਗਏ। ਕੋਈ ਕੰਮ 'ਚ ਇਹ ਪੂਰੀ ਨਹੀਂ ਪਾਉਂਦਾ। ਤੇ ਰਾਤ ਮੀਂਹ ਵੀ ਬਹੁਤ ਪਿਆ। ਦੱਸੋ ਫਿਰ ਕਿੱਥੇ ਕਿੱਥੇ ਮੀਂਹ ਪਿਆ। ਆਹ ਦੇਖੋ, ਮੌਸਮ ਅੱਜ ਪੂਰਾ ਠੰਡਾ, ਪੂਰੀ ਅੱਜ ਗੱਲਬਾਤ ਓਕੇ ਐ, ਠੰਡੀ ਠੰਡੀ ਹਵਾ ਆ ਰਹੀ ਹੈ। ਨਹੀਂ ਕਿੱਥੇ ਆਹ ਟਾਈਮ ਨਿਕਲ ਨਹੀਂ ਹੁੰਦਾ ਬਾਹਰ। ਦੱਸੋ ਫਿਰ ਕਮੈਂਟਾਂ 'ਚ ਕਿੱਥੇ ਕਿੱਥੇ ਮੀਂਹ ਪਿਆ। ਕਿਸੇ ਕੰਮ 'ਚ ਪੂਰੀ ਦਾ ਪਾ ਦਿਆ ਕਰ।
ਮੈਂ ਉਹ ਜੀ ਤਿਆਰ, ਮੈਂ ਉਹ ਕਰਿਆ।
ਨਾ, ਭਰਿੰਡੀਆਂ ਤੂੰ ਆਹ ਦੇਖ ਲੈ ਰਾਤ।
ਲਗਾਤਾਰ ਹੀ ਭਿੰਡੀਆਂ ਕਹਿੰਦਾ ਮੈਂ ਤਾਂ ਬਾਤ ਆ ਜੀ ਬਸ, ਹੋਰ ਕਿਹੜਾ ਉਹ ਹੈ?
ਰਾਤ ਦੇਖ ਲਓ ਭਰਿੰਡੀਆਂ ਲੈ ਕੇ ਗਿਆ ਇਹ, ਆਹ ਉਨੀ ਫੇਰ ਖੜੀਆਂ।
ਉਹ ਜੀ ਰਾਤੋਂ ਰਾਤ ਸਾਡਾ ਮਾਲ ਤਿਆਰ ਹੋ ਜਾਂਦਾ, ਜਾਦੂ ਭਿੰਡੀ ਹੈ ਜੀ ਇਹ।
ਅੱਛਾ।
ਤੁਹਾਨੂੰ ਕੀ ਪਤਾ ਹੈ, ਮੇਰੇ ਹੱਥਾਂ 'ਤੇ ਜਿਹੜਾ ਭਿੰਡੀ ਲੱਗਦਾ ਉਹ ਤਾਂ ਗੱਲੇ ਛੱਡ ਦੋ।
ਅੱਛਾ।
अभी तुमको क्या मतलब वो
ਸ਼ਰਤ ਤਾਂ ਤੂੰ ਹਾਰ ਗਿਆ।
ਹੈਂ?
ਸ਼ਰਤ ਤਾਂ ਹਾਰ ਗਿਆ ਤੂੰ।
ਕਾਹਦਾ?
ਉਹ ਜਿਹੜੇ ਖਾਲ ਲਾਈ ਤੀ ਤੂੰ ਵੀ ਖਾਲ ਕੱਢ ਦੂੰਗਾ।
ਕੱਢਣੇ ਤਾਂ ਆਇਆ ਥਾ, ਨੇਰੀਏ ਬਹੁਤ ਚੱਲ ਗਿਆ ਤੇ ਮੈਂ ਕਿਹਾ।
ਆਹੋ।
ਹੁਣ ਮੇਰਾ ਤਾਂ ਕੋਈ ਕਸੂਰ ਹੈ ਨਹੀਂ। ਹੁਣ ਚੱਲ ਕੋਈ ਗੱਲ ਨਹੀਂ, ਅਵਲ ਮੈਂ ਰਾਤ ਨੇਰੀ ਵੀ ਚੱਲਦਾ ਤਾਂ ਜੇ ਖੋਦ ਵੀ ਦਿੰਦਾ ਤਾਂ ਵੀ ਤੁਸੀਂ ਕਿਹੜਾ ਜਾਣਾ ਤਾ, ਹੈਂ? ਬਹਾਨੇ ਮਾਰ ਦੇਣਾ ਤੇ ਕਿ ਇੰਨੇ ਨੇਰੀ 'ਚ ਕਿੱਥੇ ਜਾਣਾ, ਮੈਨੂੰ ਪਤਾ ਥਾ।
ਤਾਂ ਹੀ ਤੂੰ ਘੜੇ ਨਹੀਂ ਹੈ।
ਉਹੀ ਚਲਤੇ ਮੈਂ ਕੱਢਿਆ ਹੀ ਨਹੀਂ। ਠੀਕ ਹੈ।
ਲਓ ਜੀ, ਆ ਜਿਹੜਾ ਮੀਂਹ ਪੈ ਗਿਆ, ਹੁਣ ਇਹ ਪੂਰਾ ਕੰਮ ਕਰੂਗਾ। ਨਹੀਂ ਪਨੀਰੀਆਂ ਖੜੀਆਂ ਹੀ ਸੀ ਗਰਮੀ ਕਰਕੇ, ਹੁਣ ਪਨੀਰੀਆਂ ਉੱਠਣਗੀਆਂ ਜਿਹੜੀਆਂ ਲੇਟ ਲੱਗੀਆਂ ਹੋਈਆਂ। ਆ ਚੱਲ ਪਿਆ ਜੀ ਫੁਹਾਰਾ।
ਫੁੱਲ ਘੈਂਟ ਹੈ ਮੌਸਮ, ਨਹੀਂ ਤਾਂ ਆਹ ਟਾਈਮ ਵੈਸੇ ਹੀ ਨਿਕਲਿਆ ਜਾਂਦਾ, ਅੰਦਰ ਪਿਆ ਹੀ ਰਹਿੰਦਾ ਬੰਦਾ। ਹੁਣ ਵਾਹਣ ਗਿਲ ਗਏ, ਇਹਨਾਂ ਨੂੰ ਥੋੜਾ ਟਾਈਮ ਲੱਗੂ ਜਦੋਂ ਪਾਣੀ ਛੱਡਾਂਗੇ ਭਰਨ 'ਚ। ਮੰਨ ਲਓ ਵੀ ਅੱਧਾ ਟਾਈਮ ਹੀ ਲੱਗੂਗਾ ਜਦੋਂ ਪਾਣੀ ਛੱਡਾਂਗੇ। ਛੋਟੂ ਲੱਗਿਆ ਰੋਟੀ ਖਾਣ। ਆ ਕੱਲ ਤਵੀਆਂ ਕੱਢ ਗਏ ਸੀ। ਹੈਂ?
ਰੱਸੀ ਲਿਆ।
ਰੱਸੀ ਲਿਆਂਦੀ ਆ ਉਹਦੇ।
ਕੜੇਲੇ ਬੰਨਣ।
ਪਹਿਲਾਂ ਪੱਟਾ ਉਹ ਕਰ ਲੈ, ਇਹ ਬਾਅਦ ਚ ਕਰਾਂਗੇ। ਦਰਖਤ ਲਾਉਣੇ ਚਾਹੀਦੇ ਨਾ ਕਿੰਨਾ।
ਨਾ।
ਹਾਂ।
ਨਾ। ਹਾਂ, ਆ ਦੱਸ, ਪੀਪਲ ਆ, ਪੀਪਲ ਨੂੰ ਆਪਾਂ ਸੇਵਾ ਕਰਦੇ ਕਿ ਨਹੀਂ? ਨਾ, ਨਾ, ਨਾ।
ਕੱਢ ਕੱਢ।
ਲੱਗਦਾ ਤਾਂ ਹੈ। ਕੱਢਾਂ?
ਡੂੰਘੀ ਕੱਢੀਂ।
ਦੇਖਦੇ ਹਾਂ ਜੀ ਕਿਆ ਬਣਦਾ ਮਿੱਤਰੋ। ਜੇ ਤਾਂ ਯਾਰ ਨਿਕਲ ਗਿਆ ਮਿੱਤਰੋ ਪੂਰੀ, ਫੇਰ ਤਾਂ ਆਪਾਂ ਨਿਕਾਲ ਦੇਵਾਂਗੇ ਪੂਰੀ, ਨਹੀਂ ਇਹਨੂੰ ਤਾਂ ਗਿਆ ਖੋਜ। ਦੇਖਦੇ ਹਾਂ ਕਿਆ ਬਣਦਾ ਹੈ। ਉਹ ਆਪਣਾ ਲੱਗਦਾ ਹੈ ਕਿ ਕੰਮ ਪੂਰਾ ਹੋਣੇ ਵਾਲਾ ਹੈ। ਇਹ ਹੈ ਮਿੱਤਰੋ, ਦੇਖਦੇ ਆ ਮਿੱਤਰੋ। ਆ ਦੇਖੋ ਮਿੱਤਰੋ, ਮੈਂ ਤਾਂ ਉਖਾੜਤਾ ਪੂਰੀ ਜੜ ਤੇ।
ਚੱਲ ਆ।
ਜੇ ਤਾਂ ਵਿਸ਼ਵਾਸ ਨਾ ਹੁੰਦਾ ਹੈ ਮਿੱਤਰੋ, ਫਿਰ ਤਾਂ ਦੇਖ ਸਕਦੇ ਆ ਪੂਰੀ ਜੜ ਸਹਿਤ ਉਖਾੜੇ ਆ।
ਚੱਲ ਚੱਲ।
ਲਈ ਤਾਂ ਦੋ ਚਾਰ ਲਾਈਕ ਤਾਂ ਚਾਹੀਦਾ ਮਿੱਤਰੋ। ਹੁਣ ਦੱਬਣੇ ਦਾ ਕਿੱਥੇ ਹੀਲਾ ਕਰੀਏ, ਉਹ ਬਾਅਦ ਚ ਸੋਚਾਂਗੇ ਆਪਾਂ।
ਆ ਲੈ ਇੱਥੇ, ਇੱਥੇ ਲਾ। ਆ ਉਰੇ। ਟੋਆ ਨਹੀਂ ਤੈਨੂੰ ਦਿਖਦਾ?
ਉਹ ਦਿਸਦਾ ਤਾਂ ਹੈਗਾ।
ਉਹ ਜੜ ਕਿਉਂ ਕੱਢਤੀ? ਲੈ।
ਆ ਦੇਖ ਤਾਂ ਕਿਆ ਜੜ ਕਾ।
ਪਾ ਮਿੱਟੀ ਵਾਲੇ
ਇਹ ਤਾਂ ਏਡਾ ਉਹ ਮਿੱਟੀ ਲਾ ਕੇ ਚੱਲ ਲੱਗ ਜੂ। ਜੈ ਪਿੱਪਲ ਮਹਾਰਾਜ, ਮੇਰਾ ਹੀ ਨਾਮ ਆ ਸੂਰਜ, ਤੂੰ ਮੇਰੇ ਪਰ ਰੱਖਿਆ ਕਰੀਂ ਹੈ। ਚੰਗਾ, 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 ਚੰਗਾ। ਮੈਂ ਹਾਂ ਤੈਨੂੰ ਪਾਲੂੰਗਾ, ਮੈਂ ਹਾਂ ਪਾਣੀ ਪਾਊਂਗਾ। ਓਕੇ, ਚੰਗਾ। ਤੇਰਾ ਹੀ ਜਗ੍ਹਾ ਇੱਥੇ ਬਣ ਗਿਆ ਇੱਥੇ। ਚੱਲ।
ਲੋ ਜੀ, ਵੱਟਾਂ ਦੇ ਸਿਰੇ ਮੋੜ ਰਿਹਾ, ਜਿਹੜੀਆਂ ਕੱਲ ਵੱਟਾਂ ਪਾਈਆਂ ਸੀ ਛੋਟੂ। ਇਹਦੇ ਸਿਰ ਤੇ ਬੈਠਣਾ ਪੈਂਦਾ, ਨਹੀਂ ਇਹ ਕੰਮ ਨਹੀਂ ਤਾਂ ਕੰਮ ਹੁੰਦਾ।
ਹੁੰਦਾ। ਨਹੀਂ ਨਾ ਹੁੰਦਾ।
ਨਹੀਂ, ਇਹਦੇ ਆਹੀ ਬਹਾਨੇ ਹੁੰਦੇ ਆ, ਕਦੇ ਸ਼ਰਟ ਤਾਰ ਲਈ, ਕਦੇ
ਕਦੇ ਆਪਣਾ ਪੂਰਾ ਬੋਡੀ ਨੰਗਾ ਕਰਤੀ।
ਹਾਂ, ਹੁਣ ਅੱਜ ਤਾਂ ਠੰਡ ਆ, ਅੱਜ ਤਾਂ ਸ਼ਰਟ ਤਾਰਨ ਦੀ ਲੋੜ ਹੀ ਨਹੀਂ।
ਹੁਣ ਤਾਂ ਦੇਖ ਕਿੱਕਣਾ ਕੰਮ ਹੁੰਦਾ ਹੈ। ਕਿਸੇ ਦਾ ਨਜ਼ਰ ਲੱਗ ਗਿਆ ਸਾਲਾ, ਪੁੱਠੀ ਚੱਪਲ ਕਰਕੇ ਮਾਰਨਾ ਪਊਗਾ ਮੈਨੂੰ।
ਅੱਛਾ, ਚੱਲ ਮਾਰ। ਕਿਹਦੀ ਨਜ਼ਰ ਲੱਗ ਗਈ?
ਲੱਗ ਜਾਂਦਾ ਹੈ ਕਿਸੇ ਦਾ, ਬਾਕੀ ਦੇਖਦੇ ਹਾਂ। ਇਹ ਦੂਏ ਲੋਟ ਨਹੀਂ ਹੈਗਾ।
ਚੱਲ ਚੱਪਲ ਪੁੱਠੀ ਕਰਕੇ ਮਾਰ, ਤੇਰੀ ਨਜ਼ਰ ਤਾਰੀ ਹੈ।
ਉਹ ਨਹੀਂ ਯਾਰ। ਕਾਹਨੂੰ ਕਿਸੇ ਨੂੰ ਮਾਰਨਾ।
ਚੱਲ ਸਮਾਰ ਕੇ। ਪੁਸ਼ਪਾ।
ਪੁਸ਼ਪਾ, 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 ਪੁਸ਼ਪਾ।
ਪੁਸ਼ਪਾ ਦੇਖੀ ਵੀ ਹੈ ਤੂੰ?
ਬਥੇਰਾ ਦੇਖੀ ਵੀ ਹੈ, ਬਥੇਰਾ ਵਾਰ ਯਾਰ।
ਕਿੰਨੀ ਵਾਰ ਦੇਖ ਲਈ?
ਮੈਂ ਕਹਿੰਦਾ ਪੰਜ ਛੇ ਗੁੱਲਾ।
ਪੁਸ਼ਪਾ ਉਹ ਐਕਟਰ ਦਾ ਨਾਂ ਕੀ ਹੈ?
ਪੁਸ਼ਪਾ ਰਾਜ, अपन ਝੁਕੇਗਾ ਨਹੀਂ ਕਿਸੇ ਤੇ।
ਬਸ ਹੌਲੀ ਹੌਲੀ ਸਾਰੇ ਕੱਪੜੇ ਲਾਹ ਲੇਗਾ ਮੈਨੂੰ ਲੱਗਦਾ ਤੂੰ, ਹਨਾ?
ਲੱਗਦਾ ਤਾਂ ਹੈ ਹੀ। ਦੇਖੀ ਕਿਤੇ ਨਸ਼ਾ ਨਾ ਪਾਣਾ।
ਚੱਲ ਇਹਦੇ ਗੇੜੇ ਦੇ ਚੜ੍ਹ ਕੇ ਉੱਤੇ ਵੱਟ ਤੇ। ਲਾਤੜ। ਬਹੁਤ ਆ ਮਿੱਟੀ, ਫੇਰ ਪਾਈਂ। ਚੱਲ। ਉਹ ਚੱਪਲਾਂ ਪਾ ਕੇ ਉੱਤੇ ਚੜ੍ਹ ਜਾ।
ਉਹ ਉੱਤੇ ਚੜ੍ਹ ਜਾ, ਕਿੱਥੇ ਚੜ੍ਹ ਜਾ ਯਾਰ?
ਹਾਂ, ਐਂ ਕਰਨਾ ਕੰਮ।
ਕੰਮ ਤਾਂ ਵੀਰੇ ਕਰਨਾ ਹੀ ਪੈਣਾ।
ਕੰਮ ਕਰਨਾ ਹੀ ਪੈਣਾ।
ਚਾਹੇ ਲੱਤਾਂ ਵੀ ਟੁੱਟ ਜਾਵੇ ਤਾਂ ਵੀ ਕੰਮ ਕਰਨਾ ਹੀ ਪੈਣਾ।
ਪੈਸੇ ਸਾਲਾ ਕਦੇ ਤੀਜੇ ਦਿਨ ਕਦੇ 500, ਕਦੇ 1000।
ਉਹ ਐਂ ਨਾ ਕਰ ਵੀਰੇ, ਇੰਨਾ ਨਹੀਂ ਲੈਂਦਾ। 200 ਤੇ ਤਾਂ ਗਾਹਾਂ ਗਿਆ ਹੀ ਨਹੀਂ।
ਆਹੋ।
ਕਦੇ ਕਦੇ ਚੱਲ ਲੋੜ ਪੈ ਗਿਆ ਤਾਂ 500 ਲੈ ਲਈਦੇ ਹੋਣੇ ਹਾਂ।
ਜਿਹੜੇ ਘਰੇ ਜਾਂਦੇ ਨੇ?
ਘਰੇ ਵਾਲਾ ਤਾਂ ਚੱਲ ਘਰੇ ਜਾਂਦੇ ਨੇ।
ਫੇਰ ਉਹ ਅੱਜ ਫੇਰ ਫੋਨ ਆਇਆ ਸੀ।
ਕਿਆ ਕਹਿੰਦਾ?
ਪੈਸੇ ਕਹਿੰਦਾ ਸੀ ਪਾ ਦੋ ਹੋਰ।
ਮੈਨੂੰ ਤਾਂ ਐਂ ਤਾਂ ਪੁੱਛ ਲੈਂਦਾ, ਇੱਥੇ ਤੇਰੇ ਬੂਰੇ ਕਮਾ ਕੇ ਰੱਖੇ ਵੀ ਨੇ। ਹੈਂ?
ਅੱਖਾਂ ਤੇਰੀਆਂ ਇੰਨੀਆਂ ਕਾਹਤੋਂ ਉਹ ਨੇ?
ਗੁੱਸਾ ਯਾਰ, ਗੁੱਸਾ ਬਹੁਤ ਆ। ਮੈਂ ਤਾਂ ਬਹੁਤ ਔਖਾ ਕੰਮ ਚੱਲਦਾ ਤੇਰਾ।
ਸ਼ਰਤ ਤਾਂ ਹਾਰ ਗਿਆ ਤੂੰ।
ਬਹੁਤ ਪ੍ਰੋਬਲਮ ਆ, ਬਹੁਤ ਜ਼ਿਆਦਾ। ਮੈਂ ਕਹਿੰਦਾ ਜਿੰਨਾ ਪੁੱਛ ਲਾ ਉਨਾ ਉਹ ਤੇ ਵੱਧ।
ਰੱਬ ਵੀ ਤਰਸ ਖਾ ਗਿਆ ਤੇਰੇ ਤੇ, ਮੀਂਹ ਪਾ ਤਾ ਦੇਖ ਲੈ, ਨਹੀਂ ਗਰਮੀ 'ਚ ਮਰਦਾ।
ਗੱਲ ਸੁਣ, ਰੱਬ ਤਾਂ ਮੇਰਾ ਹੈ। ਸੂਰਜ ਵੀ ਮੈਂ ਹੂੰ, ਰੱਬ ਵੀ ਸੂਰਜ। ਸੂਰਜ ਸੂਰਜ ਮੈਂ ਜਦ ਆੜੀ ਪੈਂਦਾ ਹੈ ਨਾ,
ਸੂਰਜ ਸਾਲਾ ਇੱਕੇ ਹੈ, ਸੂਰਜ ਇੱਕੇ ਹੈ।
ਸੂਰਜ ਦਿਨ ਮੈਂ ਜਲਦਾ ਹੈ, ਚੰਦ ਰਾਤ ਮੈਂ ਪੈਂਦਾ ਹੈ। ਉਹੀ ਸੁਲਾਉਂਦਾ ਹੈ, ਉਹੀ ਜਗਾਉਂਦਾ ਹੈ।
ਅੱਛਾ, ਸਾਨੂੰ ਤਾਂ ਪਤਾ ਹੀ ਨਹੀਂ ਤੀ।
ਉਹ ਪਤਾ ਨਹੀਂ ਤੀ, ਤਾਂ ਹੀ ਤਾਂ ਦਾਦਾ ਜਗ ਰਿਹਾ। ਹੁਣ ਤਾਂ ਪਤਾ ਲੈ ਲੈ।
ਚੱਲ ਬਸ, ਚੱਲ ਅੱਗੇ ਵਧ ਹੁਣ। ਲਓ ਜੀ, ਛੋਟੂ ਖਿੱਚੀ ਜਾਂਦਾ ਕੰਮ, ਖਿੱਚਦੇ ਖਿੱਚਦੇ ਕਰਦੇ ਕਰਾਂ ਅੱਜ ਵੱਟਾਂ ਡਨ। ਪਾਣੀ ਕਿੱਦਣ ਛੱਡੀਏ?
ਬਾਕੀ ਤੁਹਾਡਾ ਮਰਜ਼ੀ ਆ ਜੀ, ਮੈਂ ਤਾਂ ਕਹਿਣਾ ਪਰਸੋਂ ਨੇ ਛੱਡ ਦੇ।
ਪਰਸੋਂ? ਪਰਸੋਂ ਤਾਂ ਬਹੁਤ ਲੇਟ ਆ। ਕੱਲ੍ਹ ਨੂੰ ਨਾ ਛੱਡ ਦਈਏ?
ਦਿਨ ਕਿਹੜੇ?
ਦਿਨ ਅੱਜ ਵੀਰਵਾਰ ਆ ਕਿ ਸ਼ੁੱਕਰਵਾਰ?
ਚੱਕਰ ਤਾਂ ਆ ਵੀ ਪੈਂਦਾ ਯਾਰ ਵੀਰੇ, ਉਹ ਪਨੇਰੀ ਵੀ ਹਜੇ ਕਿਹੜਾ ਇੰਨੇ ਛੇਤੀ ਤਿਆਰ ਹੋਇਆ ਹੋਇਆ।
ਪਨੀਰੀ ਬਸ ਦੋ ਦਿਨਾਂ 'ਚ ਤਿਆਰ ਆ ਹੁਣ।
ਮਾੜਾ ਜਿਹਾ ਖੜ ਜਾ, ਕਿਧਰੇ ਨਹੀਂ, ਇੱਕ ਅੱਧਾ ਦਿਨ ਦੇ ਹੇਰ ਫੇਰ ਨਾਲ ਤਾਂ ਕੋਈ ਚੱਕਰ ਨਹੀਂ ਪੈਂਦਾ। ਫੇਰ ਕਿਆ ਹੋ ਗਿਆ?
ਵੱਟਾਂ ਕਰਿਆ ਇਹਦੀ।
ਆਹੋ। ਸਾਰਾ ਨਿਬੇੜਿਆ।
ਅੱਛਾ, ਅੱਖਾਂ ਦਿਖਾਈਂ।
ਅੱਖਾਂ ਨੂੰ ਕਿਆ ਹੋ ਗਿਆ?
ਜਗ ਰਹੀਆਂ।
ਜਗ ਰਹੀਆਂ ਯਾਰ, ਹੋਰ ਕਿਤੇ ਪੈ ਗਿਆ। ਦੁੱਧ ਇੱਕ ਨੇ ਚੋ ਲਿਆ। ਹੈਂ। ਕੀ ਗੱਲਾਂ ਚੋਂ ਗੱਲ ਕਰਦਾ ਵੀਰ ਜੀ ਤੁਸੀਂ।
ਕੈ ਰਹਿ ਗਈਆਂ ਹੁਣ?
ਮੈਂ ਇੱਕ ਰਹਿ ਗਿਆ ਜੀ।
ਬਸ ਛੇਤੀ ਕਰ ਫਿਰ।
ਕਰਨਾ ਕੀ ਹੈ?
ਖੇਤ।
ਕਰੇਲੇ ਚਰਾਉਣੀ ਹੈ। ਓਕੇ ਜੀ, ਆਪਾਂ ਕਰੇਲੇ ਦੇ
ਨਾਲੇ ਰਾਉਂਡ ਅਪ ਮਾਰ ਦੇ ਵੱਟਾਂ ਦੇ।
ਰਾਉਂਡ ਅਪ ਮਾਰਨਾ?
ਹੋਰ ਮਾਰਨਾ ਨਹੀਂ?
ਅੱਛਾ, ਫਿਰ ਲਿਆਇਆ? ਫਿਰ ਮਾਰ ਦੇਵਾਂਗੇ।
ਚੱਲ ਛੇਤੀ ਕਰ।
ਫਿਰ ਚੱਲਦੇ ਆਂ। ਉਤਾਰ ਲੈ ਦੀ। ਗੱਲ ਸੁਣ, ਛੇਤੀ ਉਤਾਰ ਲਾ, ਦੁੱਧ ਚੋ ਕੇ ਜਾਣਾ ਮੋਟਰ ਪਰ। ਆਹ ਦੇਖੋ ਜੀ, ਕਿਤਨਾ ਉਤਾਰ ਲਿਆ, ਮਿੰਟ ਵੀ ਨਹੀਂ ਲੱਗਿਆ ਜੀ। ਹਾਂ, ਆਹ ਗੱਲ ਹੋ ਗਈ ਨਾ ਚੱਜ ਦੀ। ਹੁਣ ਲੱਗੇ ਆ ਮੈਂ ਚੋਣ, ਦੇਖਦੇ ਆ ਅੱਗੇ ਕੀ ਬਣਦਾ। ਭੈਂਸ ਨੇ ਬਾਲਟੀ ਭਰਤੀ ਤਾਂ ਖੁਸ਼ਖਬਰੀ ਤੁਹਾਨੂੰ ਮੈਂ ਦੇਣਗੇ।
ਚੱਲ ਛੇਤੀ ਕਰ, ਆ ਜੀਂ ਉਧਰ। ਚਰੀ 'ਚ ਨਾ ਮਾਰ ਦੀਂ।
ਉਹ ਨਹੀਂ ਮਾਰਦਾ ਪੁਰਾਣਿਆ, ਕਿਉਂ ਖਬਰਦਾਰ।
ਚਰੀ 'ਚ ਜਾਊ।
ਨਹੀਂ
ਆ ਇਧਰ ਨੂੰ ਰੱਖ ਆ ਖੱਬਲ ਤੇ। ਤੁਰੀ ਜਾ, ਤੁਰੀ ਜਾ, ਤੁਰੀ ਜਾ।
ਹਾਂ, ਨੀਵਾਂ ਰੱਖ ਇੰਨਾ। ਇਹਦੇ ਉੱਤੇ ਚੜ੍ਹ ਗਾ, ਮਿੱਟੀ 'ਚ ਕਾਹਤੋਂ ਉਹ ਹੋਈ ਜਾਂਦਾ? ਮੈਂ ਵੀ ਲਾ ਲਿਆ, ਤੇਰਾ ਦਿਮਾਗ ਦਮੂਗ ਹੈ ਨਹੀਂ ਹਨਾ।
ਲੈ, ਆ ਤੂੰ ਬਹੁਤਾ ਵੱਡਾ ਜੌਨੀ ਲੀਵਰ।
ਜੋ ਦਿਮਾਗ ਹੈ ਨਹੀਂ ਤੇਰੇ ਕੋਲ।
ਮੇਰੇ ਕੋਲ ਦਿਮਾਗ ਹੁੰਦਾ ਫਿਰ ਬਿਹਾਰ 'ਚ ਨਾ ਬੈਠਾ ਹੁੰਦਾ ਯਾਰ।
ਬਿਹਾਰ 'ਚ ਕੀ ਹੁੰਦਾ, ਡੀਸੀ ਲੱਗਿਆ ਹੁੰਦਾ।
ਉਹ ਡੀਸੀ ਤਾਂ ਇੱਥੇ ਵੀ ਨਹੀਂ ਲੱਗਿਆ ਹੋਇਆ, ਡੰਗਰਾਂ ਦਾ ਹੀ ਗੋਹਾ ਚੱਕਦੇ।
ਉਹ ਤਾਂ ਫਿਰ ਚੱਕਣਾ ਹੀ ਪੈਣਾ।
ਫੇਰ ਬੋਲਦਾ ਕਾਹਤੇ? ਜਿਹੜੇ ਬੰਦਾ ਜਾਣਦਾ ਉਹਨੂੰ ਬੋਲਣਾ ਹੀ ਨਹੀਂ ਚਾਹੀਦਾ। ਦੱਸ, ਮੈਂ ਹੁਣ ਕੀ ਕਰਾਂ?
ਚੱਲ, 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 ਹੌਲੀ, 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 ਹੌਲੀ। ਆ ਪ੍ਰੈਸ਼ਰ ਘੱਟ ਰੱਖ ਥੋੜ੍ਹਾ ਜਿਹਾ ਇਹਦਾ, ਉੱਡੀ ਜਾਂਦੀ ਹੈ ਦਵਾਈ ਤਾਂ। ਹਾਂ, ਇੰਨਾ ਕੁ ਰੱਖ। ਚੱਲ, ਚੱਲ, ਚੱਲ।
ਉੜ ਕੇ ਕਿੱਥੇ ਜਾਣਾ ਸਾਲਾ, ਇੱਥੇ ਹੀ ਰਹਿਣਾ।
ਉੱਤੇ ਕਿਉਂ ਉੱਡ ਜਾਂਦੀ ਹੈ?
ਜਾਂ ਤੇਰੇ ਜ਼ਿੰਦਗੀ में ਮੌਤ ਲਿਖੇ ਹੈ।
ਕਿਹਦੇ 'ਚ?
ਸੁੱਖੇ।
ਸ਼ਮਾ ਕਿਤੇ ਮੈਨੂੰ ਕਹਿਣਾ। ਸੁੱਖਾ ਸਾਲਾ, ਇਹ ਤਾਂ ਤੂੰ ਆਪਦੀ ਚੀਜ਼ ਮਾਰ ਲਈ।
ਕੋਈ ਚੱਕਰ ਨਹੀਂ।
ਵਾਧੂ ਹੋ ਜਾਣਾ।
ਖੜੇ ਆ, ਹੁਣ ਤਾਂ ਮੀਂਹ ਵੀ ਪੈ ਗਿਆ।
ਵਾਧੂ ਹੋ ਜਾਣਾ ਹੁਣ ਨਾ।
ਐਸੇ ਵੀ ਬਦਨਾਮ ਤਾਂ ਹੈ ਉਹ ਗੋਰੀਏ।
ਬਦਨਾਮ ਕਿਉਂ ਪੀਣਾ ਸਾਲੇ?
ਫਿਰ ਕੀ ਹੋ ਗਿਆ?
ਉਹ ਬੂਟਿਆਂ ਤੇ, ਉਹ ਚਰੀ 'ਚ ਮਾਰੀ ਜਾਂਦਾ। ਉਹ ਬੂਟਿਆਂ ਤੇ ਮਾਰ।
ਓ ਯਾਰ, ਉਹ ਰਹਿਣ ਦੇ, ਬਾਅਦ ਚ ਮਾਰਾਂਗੇ।
ਬਾਅਦ ਚ ਕਦੋਂ ਮਾਰੇਗਾ?
ਓ ਯਾਰ, ਤੈਨੂੰ ਨਹੀਂ ਪਤਾ।
ਮਾਰ, ਮਾਰ ਉਹਨਾਂ ਤੇ।
ਉਹ ਤੇ ਮਾਲ ਬਹੁਤ ਦਿੰਨਾ ਹੈ।
ਨਹੀਂ, ਮੈਂ ਮਾਰੂੰਗਾ ਫਿਰ।
ਬਾਅਦ ਚ ਨਹੀਂ ਮਾਰੂੰਗਾ।
ਬਾਅਦ ਚ ਕਿਉਂ ਮਾਰੂੰਗਾ? ਮਾਰ ਕੇ ਆ ਜਾ।
2 ਮਿੰਟ।
ਚਰੀ ਤੇ ਮਾਰੀ ਜਾਂਦਾ ਤੂੰ। ਇਹਦੇ ਮਾਰ, ਆ ਦੇਖ ਕਿੱਡਾ ਬੂਟਾ।
ਤੈਨੂੰ ਨਹੀਂ ਪਤਾ ਮੈਂ ਕੌਣ ਹਾਂ? ਪੁਸ਼ਪਾ ਰਾਜ। अपन जिधर मन करता है उधर मारेगा साला। आओ ना।
ਚੱਲ, ਚੱਲ, ਲਿਆ ਅੱਗੇ। ਅੱਗੇ ਲਿਆ, ਅੱਗੇ।
ਜੱਟ ਦੀ ਜਵਾਨੀ।
ਓਏ, ਉੱਤੇ ਨਾ ਮਾਰ। ਹੋਰ ਰਹਿ ਗਿਆ ਇੱਧਰ। ਚਰੀ ਤੇ, ਚਰੀ ਤੇ ਜਾਣਾ ਤੂੰ।
ਕੋਈ ਗੱਲ
ਕੋਈ ਗੱਲ ਨਹੀਂ। ਸਾਲਾ ਤੈਨੂੰ ਤਾਂ ਆਈਂ ਆ ਵੀ ਵੱਢਣੀ ਨਾ ਪਵੇ।
ਯਾਰ, ਇਹ ਜੇ ਗੱਲ ਹੁੰਦਾ ਨਾ, ਫਿਰ ਕਦਾਂ ਨਾ ਵੱਢਦਾ, ਹੈਂ? आपको उन्हीं लगता है। ਉਹ ਯਾਰ, ਕਾਹਦਾ ਫਾਇਦਾ ਹੈ ਇੰਨਾ ਮਿਹਨਤ ਕਰਨੇ ਦਾ? ਇੰਨਾ ਮਿਹਨਤ ਕਰਦਾ, ਲੇਕਿਨ ਲਾਈਕ ਕੋਈ ਕਰਦਾ ਤਾਂ ਹੈ। ਤੇ ਵੀਡੀਓ ਪਾਉਣ ਦਾ ਵੀ ਫਾਇਦਾ ਤਾਂ ਹੈ ਯਾਰ, ਜੇ ਕੋਈ ਇੱਕ ਅੱਧਾ ਲਾਈਕ ਦੱਬੇ, ਅੰਗੂਠੇ ਪਰ ਸ਼ੇਅਰ ਕਰੇ, ਤੇ ਤਾਂ ਵੀਡੀਓ ਅੱਗੇ ਵਧੂ, ਤਾਂ ਹੀ ਫੋਨ ਲੈ ਹੋਣਾ ਯਾਰ, ਇੱਕਣਾ ਕਿੱਕਣਾ ਹੋਣਾ।
ਕਿਹੜਾ ਲੈਣਾ?
14 pro Max।
ਅੱਛਾ, 14 pro Max।
ਹਾਂ, ਮਤਲਬ ਗੜਬੜਾ ਗਿਆ ਹੈ।
ਚਲਾਉਣਾ ਆਉਂਦਾ ਹੈ?
ਉਹ ਗੜਬੜਾ ਗਿਆ ਬੋਲਣੇ में ਤਨਕਾ ਇਧਰ ਉਧਰ।
ਚਲਾਉਣਾ ਆਉਂਦਾ?
ਸਾਰਾ ਕੁਝ ਆਉਂਦਾ ਯਾਰ, ਦੇਖਦਾ ਨਹੀਂ ਵੱਡਾ ਫੋਨ ਰੱਖੇ ਹੋਏ ਹੈ ਆਪ।
ਅੱਛਾ।
ਆ ਦੇਖ।
ਇਹ ਵੀ ਕਿੰਨੇ ਕੁ ਦਿਨ ਹੈ? ਪਹਿਲਾਂ ਕਿਆ ਖਰਾਬ ਕਰਤੇ? ਤਿੰਨ?
ਇਹੋ ਜਿਹੇ ਤਾਂ ਕਿੰਨਾ ਚਲੇ ਗਿਆ ਕੋਈ ਪਤਾ ਹੀ ਨਹੀਂ।
ਤਿੰਨ ਕਰਤੇ।
ਦੇਖ ਲੈ।
ਦੋ ਤਾਂ ਮੈਂ ਲਿਆ ਕੇ ਦਿੱਤੇ ਸੀ।
ਇਹ ਤਾਂ ਕੋਈ ਉਹ ਆਏ ਨਾ ਝੂਠ ਬੋਲ ਜੇ ਗਿਰਿਆ ਆਏ ਫਿਰ ਪਾਪ ਲੱਗੂਗਾ।
ਕਿਉਂ ਪਾਪ ਕਿਉਂ? ਦੋ ਖਰੇ ਆ ਖਰਾਬ ਸਾਲਿਆ, ਝੂਠ ਕੀ ਆ?
ਉਹ ਯਾਰ ਇੱਕ ਕਰਿਆ ਹੈ।
ਇੱਕ ਕਿਉਂ ਕਰਿਆ?
ਇੱਕ ਤਾਂ ਵੀਰੇ ਨੇ ਲਿਆਂਦਾ ਤਾ।
ਇੱਕ ਤਾਂ ਪਹਿਲਾਂ ਵਾਲਾ ਚੋਰੀ ਕਰਾਤਾ।
ਇੱਕ ਤਾਂ ਵੀਰੇ ਨੇ ਲਿਆਂਦਾ।
ਹਾਂ, ਉਹ ਚੋਰੀ ਹੋ ਗਿਆ।
ਹਾਂ।
ਜਿਹੜਾ ਦੂਜਾ ਮੈਂ ਲਿਆ ਕੇ ਦਿੱਤਾ ਫੇਰ ਆ ਤੀਜਾ ਹੋ ਗਿਆ।
ਉਹ ਪਾਣੀ 'ਚ ਗਿਰ ਗਿਆ। ਇਹ ਤੀਜਾ ਹੋਇਆ।
ਹੁਣ ਇਹ ਵੀ ਬਸ ਜੀਰੀ ਜੀਰੀ ਚ ਖਤਮ ਹੈ ਕਿ ਸਾਂਭੇਗਾ?
ਲੈ ਸਾਂਭੇਗਾ।
ਇਹ ਤੋਂ ਬਾਅਦ ਫਿਰ ਲੈ ਕੇ ਵੀ ਨਹੀਂ ਦੇਣਾ।
ਜਿੰਨਾ ਤਾਂ ਮੈਂ ਲੈਣਾ ਵੀ ਨਹੀਂ ਇਹ ਤੋਂ ਬਾਅਦ।
ਲੈ ਕੇ ਵੀ ਨਹੀਂ ਦੇਣਾ।
ਮੈਂ ਲੈਣਾ ਵੀ ਨਹੀਂ ਇਹ ਤੋਂ ਬਾਅਦ। ਆ ਦੂੰਗਾ ਜਿਗਰਿਆ।
ਇਹ ਤੋਂ ਬਾਅਦ ਫਿਰ ਆਈਫੋਨ ਹੀ ਲਏਗਾ।
ਆਈਫੋਨ ਹੀ ਲਏਗਾ ਹੁਣ।
ਚਲੋ ਜੀ, ਵੀਡੀਓ ਨੂੰ
ਸ਼ੇਅਰ ਕਰਿਓ ਬਹੁਤ ਤੇ ਬਹੁਤ ਜ਼ਿਆਦਾ।
ਚੈਨਲ ਨੂੰ ਸਬਸਕ੍ਰਾਈਬ ਕਰਿਓ ਫਿਰ ਛੋਟੂ ਨੂੰ।
ਜੇ ਮਾੜਾ ਜਿਹਾ ਵੀ ਕੰਜੂਸੀ ਕਰਿਆ ਫਿਰ ਦੇਖ ਲਿਓ ਜੀ।
ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਿਰ ਆਪਾਂ ਛੋਟੂ ਨੂੰ 14 pro Max ਲੈ ਕੇ ਦੇਵਾਂਗੇ।
ਫਿਰ ਦਿਖਾਵਾਂਗੇ ਤੁਹਾਨੂੰ, ਮੁੜਦੇ ਵੀਡੀਓ ਤੇ ਮਿਲਦੇ ਆ।